ਅੱਕ ਦੀ ਟਾਹਣੀ ਫੇਰਨੀ ਆ ਬਸ, ਹੋਰ ਕੁਛ ਨਹੀਂ, ਬਾਬੇ ਦਾ ਨਾਮ ਲੈ ਕੇ।
ਉਹਨਾਂ ਨੂੰ 2-3 ਸਾਲ ਤੋਂ ਪ੍ਰੋਬਲਮ ਸੀਗੀ, ਸੇਮ ਮੈਨੂੰ ਵੀ ਪ੍ਰੋਬਲਮ ਪਿਛਲੇ ਸਾਲ ਤੋਂ ਚੱਲ ਰਹੀ ਹੈ।
ਜੀ।
ਦਵਾਈਆਂ ਵੀ ਲਈਆਂ, ਅਸਰ ਨਹੀਂ ਕਰ ਰਿਹਾ। ਮਤਲਬ ਜਿੰਨੀ ਦੇਰ ਦਵਾਈ ਖਾਓ ਠੀਕ ਹੈ, ਉਸ ਤੋਂ ਬਾਅਦ ਫਿਰ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ।
ਕੋਈ ਵੀ ਕਰ ਸਕਦਾ, ਇਹ ਬੱਚਾ ਕਰ ਦੇਵੇ ਤਾਂ ਵੀ ਹਟ ਜਾਂਦਾ।
ਜੀ। ਸੋ ਇਹ ਕਿੰਨੀ ਕੁ ਵਾਰ ਕਰਵਾਉਣਾ ਪੈਂਦਾ ਹੈ?
ਜਿਹਦਾ ਪੁਰਾਣਾ ਉਹ ਤਿੰਨ ਚਾਰ ਵਾਰੀ ਕਰਾਉਣਾ ਪੈਂਦਾ, ਨਹੀਂ ਤਾਂ ਇੱਕ ਵਾਰੀ ਕਰੇ ਤੇ ਹਟ ਜਾਂਦਾ।
ਇਸ ਵਕਤ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਮਾਨਕਵਾਲ ਪਿੰਡ ਦੇ ਵਿੱਚ। ਇੱਥੇ ਇੱਕ ਥਾਂ ਤੇ ਮੌਜੂਦ ਹਾਂ। ਮੇਰੇ ਪਿੱਛੇ ਪਹਿਲਾਂ ਤਸਵੀਰਾਂ ਦੇਖ ਲਓ, ਇਹ ਝਾੜਾ ਕੀਤਾ ਜਾ ਰਿਹਾ ਹੈ, ਹੱਥ ਹੌਲਾ ਕੀਤਾ ਜਾ ਰਿਹਾ ਹੈ। ਇਹ ਹੱਥ ਹੌਲਾ ਜੋ ਕਿ ਕੀਤਾ ਜਾ ਰਿਹਾ ਹੈ ਉਹਨਾਂ ਲੋਕਾਂ ਦਾ, ਜੇਕਰ ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ, ਕੋਈ ਫੋੜੇ ਫਿੰਸੀ ਦੀ, ਤੇ ਉਹਨਾਂ ਨੂੰ ਇੱਥੇ ਹੱਥ ਹੌਲਾ ਕੀਤਾ ਜਾਂਦਾ ਹੈ। ਸੋ ਇਹ ਇਸ ਪਿੰਡ ਦੇ ਵਿੱਚ ਲੋਕ ਦੂਰੋਂ ਦੂਰੋਂ ਆ ਰਹੇ ਨੇ, ਦੇਸਾਂ ਵਿਦੇਸ਼ਾਂ ਤੋਂ ਵੀ ਲੋਕ ਇੱਥੇ ਆਉਂਦੇ ਨੇ ਜੋ ਹੱਥ ਹੌਲਾ ਕਰਾਉਣ ਦੇ ਲਈ। ਦੇਖ ਸਕਦੇ ਹੋ ਕਿ ਇਸ ਵਕਤ ਹੱਥ ਹੌਲਾ ਕੀਤਾ ਜਾ ਰਿਹਾ ਹੈ। ਇਹ ਹੱਥ ਹੌਲਾ ਜੋ ਕਿ ਜੇਕਰ ਫੋੜੇ ਫਿੰਸੀ ਹੁੰਦੀ ਹੈ, ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ, ਉਸ ਦਾ ਕੀਤਾ ਜਾਂਦਾ ਵੈਸੇ ਮੰਨਿਆ ਜਾਂਦਾ ਹੈ ਕਿ ਇਹ ਕਈ ਜੋ ਕਿ ਸਦੀਆਂ ਤੋਂ ਚੱਲਦਾ ਆ ਰਿਹਾ ਵੈ। ਜੋ ਇਹਨਾਂ ਦੇ ਬਜ਼ੁਰਗ ਨੇ, ਉਹਨਾਂ ਦੇ ਵੀ ਬਜ਼ੁਰਗ ਇੱਥੇ ਇਹ ਸੇਵਾ ਜੋ ਕਿ ਨਿਭਾ ਰਹੇ ਨੇ ਔਰ ਇਹ ਬੜਾ ਅਸਰਦਾਰ ਮੰਨਿਆ ਜਾਂਦਾ ਵੈ। ਗੱਲਬਾਤ ਵੀ ਕਰਦੇ ਹਾਂ ਬਾਬਾ ਜੀ ਉਹਨਾਂ ਨਾਲ, ਬਜ਼ੁਰਗ ਬੈਠੇ ਨੇ, ਪਿੰਡ ਦੇ ਬਜ਼ੁਰਗ ਜੋ ਕਿ ਇੱਥੇ ਹਰ ਸ਼ਨੀਵਾਰ ਅਤੇ ਐਤਵਾਰ ਬੈਠਦੇ ਨੇ। ਬਾਕੀ ਜਾਣਕਾਰੀ ਜੋ ਕਿ ਬਜ਼ੁਰਗਾਂ ਤੋਂ ਹੀ ਲੈਂਦੇ ਆ ਕਿ ਕਿਵੇਂ ਇੱਕ ਸਭ ਕੁਝ ਕੀਤਾ ਜਾ ਰਿਹਾ ਹੈ। ਜੋ ਝਾੜਾ ਇਹ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਤੁਸੀਂ ਕਿ ਦੂਰੋਂ ਦੂਰੋਂ ਲੋਕ ਆ ਰਹੇ ਨੇ ਔਰ ਝਾੜਾ ਕਰਵਾ ਰਹੇ ਨੇ। ਗੱਲਬਾਤ ਵੀ ਕਰਨਾ ਸ਼ੁਰੂ ਕਰਦੇ ਹਾਂ ਆਪਾਂ ਜਿਵੇਂ ਹੀ ਝਾੜਾ ਹੁੰਦਾ ਵਾ। ਔਰ ਦੇਖ ਸਕਦੇ ਹੋ ਕਿ ਇਹ ਮਾਨਕਵਾਲ ਪਿੰਡ ਹੈ, ਪਿੰਡ ਮਾਨਕਵਾਲ ਲੁਧਿਆਣਾ, ਜਿੱਥੇ ਕਿ ਇਹ ਝਾੜਾ ਕੀਤਾ ਜਾਂਦਾ ਵਾ ਔਰ ਕਾਫੀ ਅਸਰਦਾਰ ਮੰਨਿਆ ਜਾਂਦਾ ਵਾ ਇਸ ਝਾੜੇ ਨੂੰ। ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਨੇ। ਪ੍ਰਸ਼ਾਦ ਕੀ ਲਿਆਉਣਾ ਵਾ, ਕਿਹੜਾ ਟਾਈਮਿੰਗ ਹੈ, ਉਸ ਬਾਰੇ ਗੱਲਬਾਤ ਕਰ ਲੈਂਦੇ ਹਾਂ ਕਿ
ਕੋਈ ਨਹੀਂ, ਖਾ ਲਓ।
ਕਿਵੇਂ ਜੋ ਹੁੰਦਾ ਵੈਸੇ। ਬਿਲਕੁਲ ਪ੍ਰਸ਼ਾਦ ਜੋ ਕਿ ਦਿੱਤਾ ਜਾਂਦਾ ਵੈ, ਕਾਹਦਾ ਪ੍ਰਸ਼ਾਦ ਲੈ ਕੇ ਆਣਾ ਵੈ, ਕਿੰਨੇ ਵਜੇ ਆਣਾ ਵੈ, ਕਿਵੇਂ ਆਣਾ ਵੈ, ਸਾਰੀ ਗੱਲਬਾਤ ਕਰ ਲੈਂਦੇ ਆ ਬਜ਼ੁਰਗਾਂ ਦੇ ਨਾਲ ਜੋ ਇੱਥੇ ਹੱਥ ਲਗਾ ਰਹੇ ਆ। ਜੀ, ਜੋ ਇਹ ਹੱਥ ਹੌਲਾ ਕੀਤਾ ਜਾ ਰਿਹਾ ਵੈ, ਇਹ ਕਿਸ ਚੀਜ਼ ਦਾ ਕੀਤਾ ਜਾ ਰਿਹਾ ਵੈ, ਇੱਕ ਵਾਰ ਦਰਸ਼ਕਾਂ ਨੂੰ ਵੀ ਦੱਸ
ਦਾ ਐਲਰਜੀ ਦਾ ਬਸ ਹੋਰ ਕੁਛ।
ਜੀ। ਜੀ, ਇਹ ਕਿਵੇਂ ਕੀਤਾ ਜਾਂਦਾ ਇਹ ਸਾਰਾ?
ਅੱਕ ਦੀ ਟਾਹਣੀ ਫੇਰਨੀ ਆ ਬਸ, ਹੋਰ ਕੁਛ ਨਹੀਂ, ਬਾਬੇ ਦਾ ਨਾਮ ਲੈ ਕੇ ਬਸ।
ਜੀ। ਕਿੰਨੇ ਕੁ ਸਮੇਂ ਤੋਂ ਕਰ ਰਹੇ ਹੋ, ਕੁਝ ਆਈਡੀਆ?
ਕੋਈ ਸਾਡੇ ਪਿਓ ਦਾਦੇ ਨੂੰ ਨਹੀਂ ਪਤਾ, ਸਾਨੂੰ ਕੀ ਪਤਾ ਹੁਣ।
ਜੀ। ਸਦੀਆਂ ਤੋਂ ਹੀ ਚੱਲਦਾ ਆ ਰਿਹਾ।
ਸਦੀਆਂ ਤੋਂ ਚੱਲਦਾ।
ਜੀ। ਕਿਵੇਂ ਕਿੰਨੀ ਵਾਰੀ ਕਰਨਾ ਪੈਂਦਾ?
ਕਿੰਨਾ ਸਨ ਲਿਖਿਆ ਉਹਦੇ ਦੇਖੋ, ਸਨ ਕਿੰਨਾ ਲਿਖਿਆ, ਉਦੋਂ ਪਹਿਲਾਂ ਦਾ।
ਜੀ। ਜੀ, ਜੋ ਬਿਲਕੁਲ ਹੈ, ਪਿੱਛੇ ਇੱਕ ਵਾਰ ਤਸਵੀਰ ਸਾਂਝੀ ਕਰ ਦਿਓ ਕਿ ਸਨ 15/5/1705 ਉੱਤੇ ਲਿਖਿਆ ਹੋਇਆ ਵਾ। 1705 ਤੋਂ ਜੋ ਕਿ ਉਸ ਤੋਂ ਵੀ ਪਹਿਲਾਂ ਤੋਂ ਹੋ ਰਿਹਾ ਵਾ, ਕਈ ਸਾਲ ਹੋ ਗਏ ਜੀ। ਕਿਹੜੇ ਗੋਤ ਨੂੰ?
ਥਾਂਦੀ, ਥਾਂਦੀ।
ਥਾਂਦੀ ਗੋਤ ਨੂੰ ਜੀ। ਸੋ ਥਾਂਦੀ ਗੋਤ ਦੇ ਜੋ ਪਰਿਵਾਰ ਚੋਂ ਜੋ ਉਹਨਾਂ ਦੇ ਕੋਈ ਵੀ ਸਦੱਸਿਆ ਕਰ ਸਕਦਾ?
ਕੋਈ ਵੀ ਕਰ ਸਕਦਾ, ਇਹ ਬੱਚਾ ਕਰ ਦੇਵੇ ਤਾਂ ਵੀ ਹਟ ਜਾਂਦਾ।
ਜੀ। ਸੋ ਇਹ ਕਿੰਨੀ ਕੁ ਵਾਰ ਕਰਵਾਉਣਾ ਪੈਂਦਾ ਹੈ?
ਜਿਹਦਾ ਪੁਰਾਣਾ ਉਹ ਤਿੰਨ ਚਾਰ ਵਾਰੀ ਕਰਾਉਣਾ ਪੈਂਦਾ, ਨਹੀਂ ਤਾਂ ਇੱਕ ਵਾਰੀ ਕਰੇ ਤੇ ਹਟ ਜਾਂਦਾ।
ਕਰਦੇ ਕਾਹਦੇ ਨਾਲ ਉਹ ਇਹ ਕੀ ਚੀਜ਼ ਹੈ?
ਅੱਕ ਦੀ ਟਾਹਣੀ, ਕੌੜਾ ਅੱਕ।
ਤੇ ਇਸ ਨੂੰ ਸਿਰਫ ਹੱਥ ਹੌਲਾ ਕਰਦੇ ਹੋ ਤੇ?
ਬਸ ਹੱਥ ਹੌਲਾ ਕਰਨਾ ਬਸ।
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 ਜੀ, ਕੋਈ ਮੰਤਰ, ਕੋਈ ਪਾਠ ਪੂਜਾ ਕੁਛ?
ਕੋਈ ਪਾਠ ਪੂਜਾ ਨਹੀਂ, ਵਾਹਿਗੁਰੂ ਕਹਿ ਦਿਓ ਬਸ, ਆਹ ਟਾਹਣੀ, ਅੱਕ ਦੀ ਟਾਹਣੀ ਫੇਰ ਦਿਓ ਬਸ।
ਅੱਛਾ ਜੀ। ਲੋਕ ਆਉਂਦੇ ਨੇ ਇੱਥੇ?
ਆਹ ਤੁਹਾਡੇ ਸਾਹਮਣੇ ਹੀ ਆ ਤੁਸੀਂ ਦੇਖ ਹੀ ਲਿਆ ਆਉਂਦੇ ਆ ਕਿ ਨਹੀਂ।
ਜੀ। ਸੋ ਕਿੰਨਾ ਕੁ ਅਸਰਦਾਰ ਹੁੰਦਾ ਵਾ ਜੇ ਬਿਮਾਰੀ ਜ਼ਿਆਦਾ ਹੋਵੇ ਤੇ ਇੱਕ ਦੋ ਵਾਰ ਚ ਹੋ ਜਾਂਦਾ ਸਹੀ?
ਹਾਂ, ਦੋ ਤਿੰਨ ਵਾਰੀ ਹੋ ਜਾਂਦਾ ਸਾਰਾ ਕੁਛ।
ਪ੍ਰਸ਼ਾਦ ਕਿਵੇਂ, ਕੀ ਕੀ ਪ੍ਰਸ਼ਾਦ ਲਿਆਣਾ ਵਾ, ਕੀ ਸਮਾਂ ਵਾ, ਇਹਦੇ ਬਾਰੇ ਵੀ ਦੱਸ
ਲੈ ਆਓ, ਪਤਾਸੇ ਤੇ ਖਿੱਲਾਂ ਨਹੀਂ ਚਾਹੀਦੀਆਂ, ਹੋਰ ਜਿਹੜਾ ਮਰਜ਼ੀ ਪ੍ਰਸ਼ਾਦ ਲੈ ਆਓ।
ਜੀ। ਪ੍ਰਸ਼ਾਦ ਕੋਈ ਵੀ ਹੋਵੇ, ਟੋਫੀਆਂ, ਚੋਕਲੇਟਾਂ ਕੁਛ?
ਟੋਫੀਆਂ, ਚੋਕਲੇਟ ਤੇ ਮਠਿਆਈ ਲੈ ਆਓ, ਜੋ ਸਰਦਾ ਉਹ ਲੈ ਆਓ।
ਸਰਦਾ ਲਿਆਓ ਜੀ। ਤੇ ਸਮਾਂ ਕਿੰਨਾ ਕੁ ਹੁੰਦਾ ਵਾ, ਕਦੋਂ ਬਹਿੰਦੇ ਹੋ?
ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਦੇ 6:30, 7 ਵਜੇ ਤੱਕ।
ਰੋਜ਼ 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 ਬਹਿੰਦੇ ਹੋ?
ਨਾ, 2 ਦਿਨ, ਸ਼ਨੀਵਾਰ ਐਤਵਾਰ।
ਜੀ। ਸੋ ਅਸੀਂ ਸੁਣਿਆ ਕਿ ਦੂਰੋਂ ਦੂਰੋਂ ਲੋਕ ਆਉਂਦੇ ਨੇ, ਵਿਦੇਸ਼ਾਂ ਤੋਂ ਵੀ ਆ ਰਹੇ ਨੇ।
ਹਾਂ, ਵਿਦੇਸ਼ਾਂ ਤੋਂ ਆਓ ਕਰਦੇ ਆ ਵੀਡੀਓ ਕਾਲ ਤੇ।
ਜੀ। ਅੱਛਾ, ਇਹ ਵਿਦੇਸ਼ਾਂ ਤੋਂ ਇਦਾਂ ਵੀਡੀਓ ਕਾਲ ਤੇ, ਤੇ ਬਾਕੀ ਸ਼ਹਿਰਾਂ ਤੋਂ ਵੀ ਵੀਡੀਓ ਕਾਲ?
ਨਹੀਂ, ਇੱਥੇ ਵਾਲੇ ਦਾ ਵੀਡੀਓ ਕਾਲ ਤੇ ਨਹੀਂ ਕਰਦੇ, ਇੱਥੇ ਆਉਣਾ ਪੈਂਦਾ। ਜਿਹੜਾ ਇੰਡੀਆ 'ਚ ਆ ਉਹ ਆਉਣਾ ਪੈਂਦਾ, ਜਿਹੜਾ ਬਾਹਰ ਆ ਉਹ ਵੀਡੀਓ ਕਾਲ ਤੇ ਹੋ ਜਾਂਦਾ।
ਵੀਡੀਓ ਕਾਲ ਤੇ। ਤੇ Punjab ਤੋਂ ਇਲਾਵਾ ਹੋਰ ਇਲਾਕਿਆਂ ਤੋਂ ਵੀ ਆਉਂਦੇ?
ਹਾਂ, ਝਾਰਖੰਡ ਤੋਂ ਆਉਂਦੇ ਆ, ਬੰਬੇ ਤੋਂ ਆਉਂਦੇ, ਨਾਸਿਕ ਰੋਡ ਤੋਂ, ਸਾਰੇ ਸਾਰੇ ਹੀ ਆਉਂਦੇ ਆ। ਯੂਪੀ, ਬਿਹਾਰ, ਬੰਗਾਲ ਸਭ ਆਉਂਦੇ ਆ।
ਹਾਂ, ਯਾਨੀ ਕਿ ਪੂਰੇ ਭਾਰਤ ਤੋਂ ਲੋਕ ਆਉਂਦੇ।
ਪੂਰੇ ਇੰਡੀਆ ਤੋਂ।
ਤੇ ਬਖਸ਼ ਸਿਰਫ ਇੱਕੋ ਪਰਿਵਾਰ ਨੂੰ ਇਹ?
ਥਾਂਦੀ ਗੋਤ ਨੂੰ ਬਖਸ਼ ਹੈ, ਇੱਕ ਪਰਿਵਾਰ ਨੂੰ ਨਹੀਂ, ਸਾਰਾ ਪਿੰਡ।
ਮਾਣਕਵਾਲ ਦੇ ਥਾਂਦੀ ਗੋਤ ਨੂੰ।
ਹਾਂ, ਮਾਣਕਵਾਲ ਥਾਂਦੀ ਗੋਤ।
ਜੀ। ਅਤੇ ਹੁਣ ਲੋਕ ਜਿਸ ਤਰ੍ਹਾਂ ਆ ਰਹੇ ਨੇ, ਇਹ ਝਾੜਾ ਕਰਦੇ ਨੇ, ਠੀਕ ਹੋ ਜਾ ਰਿਹਾ?
ਹਾਂ।
ਜੀ। ਤੋ ਬਿਲਕੁਲ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਝਾੜਾ ਕਰਵਾਉਣ ਦੇ ਲਈ ਵੀ ਆਏ ਨੇ ਔਰ ਇਹ ਜੋ ਬਿਲਕੁਲ ਇਹ ਜੋ ਦੇਖ ਸਕਦੇ ਹੋ ਕਿ ਜੋ ਇਹ ਕੋੜਾ ਅੱਕ ਹੈ, ਇਹ ਜਿਵੇਂ ਜਿਵੇਂ ਸੁੱਕਦਾ ਜਾਂਦਾ ਵਾ ਤੇ ਅਸਰ ਹੁੰਦਾ ਜਾਂਦਾ ਵਾ। ਲੋਕ ਦੂਰੋਂ ਦੂਰੋਂ ਆਉਂਦੇ ਨੇ, ਸੋ ਝਾੜਾ ਕਰਵਾਉਣ ਆਏ ਨੇ। ਸੋ ਬਿਲਕੁਲ ਦੇਖ ਸਕਦੇ ਹੋ ਕਿ ਝਾੜਾ ਕਰਵਾਉਣ ਦੇ ਲਈ ਇਹ ਕੋੜਾ ਅੱਕ ਜੋ ਕਿ ਲੈ ਕੇ ਆਏ ਨੇ ਔਰ ਇਸ ਤਰੀਕੇ ਦੇ ਨਾਲ ਝਾੜਾ ਹੁੰਦਾ ਹੈ। ਪੂਰਾ ਪ੍ਰਕਿਰਿਆ ਇੱਕ ਵਾਰ ਸਮਝ ਲਓ ਕਿ ਕੋੜੇ ਅੱਕ ਦੀ ਟਾਹਣੀ ਹੈ, ਸੋ ਉਹ ਆਪ ਲੈ ਕੇ ਆਣੀ ਹੁੰਦੀ ਹੈ, ਕੋੜੇ ਅੱਕ ਦੀ ਟਾਹਣੀ ਲਿਆ ਕੇ। ਸੋ ਦੇਖ ਸਕਦੇ ਹੋ ਕੋੜੇ ਅੱਕ ਦੀ ਟਾਹਣੀ ਹੈ ਜੋ ਹੱਥ ਹੌਲਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਜੋ ਦਿੱਕਤ ਹੁੰਦੀ ਹੈ ਉਹ ਸਹੀ ਹੋ ਜਾਂਦੀ ਹੈ। ਸੋ ਇਸ ਤਰੀਕੇ ਦੇ ਨਾਲ ਇਹ ਪੂਰਾ ਝਾੜਾ ਕੀਤਾ ਜਾਂਦਾ ਹੈ। ਇਹ ਜੋ ਕੋੜੇ ਅੱਕ ਦੀ ਟਾਹਣੀ ਹੈ ਜੋ ਹੱਥ ਹਥੌਲਾ ਕਰਨ ਤੋਂ ਬਾਅਦ ਸਿੱਟ ਦਿੱਤੀ ਜਾਂਦੀ ਹੈ ਤੇ ਮੰਨਿਆ ਜਾਂਦਾ ਹੈ ਕਿ ਜਿਵੇਂ ਜਿਵੇਂ ਇਹ ਟਾਹਣੀ ਸੁੱਕੇਗੀ ਉਵੇਂ ਉਵੇਂ ਜੋ ਫਿੰਸੀਆਂ ਫੋੜੇ ਨੇ ਤੁਹਾਡੇ ਉਹ ਠੀਕ ਹੁੰਦੇ ਜਾਣਗੇ। ਸੋ ਇਹ ਲੁਧਿਆਣੇ ਦੇ ਮਾਣਕਵਾਲ ਪਿੰਡ ਦੇ ਵਿੱਚ ਇੱਕ ਵਾਰ ਦੁਬਾਰਾ ਦੁਬਾਰਾ ਦੱਸ ਦਿੰਦੇ ਹਾਂ ਕਿ ਜੋ ਕੀਤਾ ਜਾ ਰਿਹਾ ਪਿੰਡ ਮਾਣਕਵਾਲ ਲੁਧਿਆਣਾ ਦੇ ਵਿੱਚ ਸਨ 15/5/1705 ਤੋਂ ਇਹ ਜੋ ਗੇਟ ਲੱਗਿਆ ਹੋਇਆ ਵਾ ਔਰ ਇਸ ਤੋਂ ਵੀ ਪਹਿਲਾਂ ਤੋਂ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ। ਤੁਸੀਂ ਹੱਥ ਹੌਲਾ ਕਰਵਾਇਆ ਵਾ?
ਹਾਂਜੀ ਹਾਂਜੀ।
ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਇੱਥੇ ਨਾ ਫਾਊਂਟੇਨ ਚੌਕ ਕੋਲੋਂ ਆਇਆ ਜੀ।
ਜੀ, ਸੋ ਕਿਵੇਂ ਪਤਾ ਚੱਲਿਆ ਇਸ ਜਗ੍ਹਾ ਬਾਰੇ?
ਇਹ ਵੀਡੀਓ ਦੇਖੀ ਸੀਗੀ ਆਪਾਂ online।
ਤੇ ਲੱਗਦਾ ਹੈ ਵਿਸ਼ਵਾਸ?
ਹਾਂਜੀ ਹਾਂਜੀ, ਵਿਸ਼ਵਾਸ।
ਜੀ, ਇਸ ਤੋਂ ਇਲਾਵਾ ਤੁਸੀਂ ਮੈਡੀਕਲ ਦਵਾਈ ਵਗੈਰਾ ਕੁਝ ਖਾਧੀ?
ਹਾਂਜੀ ਹਾਂਜੀ, ਖਾਧੀ ਸੀਗੀ। ਉਹ ਫਰਕ ਜਦ ਤੱਕ ਖਾਓ ਤਦ ਤੱਕ ਹੀ ਫਰਕ ਪੈਂਦਾ ਭਾਜੀ।
ਕਿੰਨੀ ਕੁ ਦੇਰ ਤੋਂ ਇਹ ਦਿੱਕਤ ਹੈ?
ਹੈਗੀ ਹੈ ਕਾਫੀ, ਮੰਨ ਲਓ ਹੋ ਗਏ 2-3 ਸਾਲ ਹੋ ਗਏ।
2-3 ਸਾਲ ਤੋਂ ਅਸਰ ਨਹੀਂ ਪਿਆ। ਪਹਿਲੀ ਵਾਰੀ ਆਏ ਹੋ?
ਹਾਂ, ਪਹਿਲੀ ਵਾਰ ਆਇਆ ਜੀ।
ਤੇ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਦਾਅਵਾ ਕੀਤਾ ਜਾਂਦਾ ਹੈ ਕਿ ਬੜੀ ਜਲਦੀ ਅਸਰ ਹੁੰਦਾ ਹੈ।
ਹਾਂਜੀ ਹਾਂਜੀ।
ਜੀ, ਸੋ ਬਿਲਕੁਲ ਜੋ ਹੋਰ ਵੀ ਬਾਈ ਨੇ ਨਾਲ ਸਾਡੇ ਗੱਲਬਾਤ ਕਰਦੇ ਹਾਂ। ਤੁਸੀਂ ਵੀ ਅੱਜ ਆਏ ਹੋ, ਕਿੱਥੋਂ ਆਏ ਹੋ?
ਲੁਧਿਆਣੇ ਤੋਂ ਹੀ ਆਏ ਹਾਂ ਜੀ ਅਸੀਂ ਵੀ।
ਜੀ।
ਤੇ ਚੰਡੀਗੜ੍ਹ ਰੋਡ ਤੋਂ। ਅਸੀਂ ਵੀ ਨਿਊਜ਼ ਵੀ ਦੇਖੀਆਂ ਸੀਗੀਆਂ, ਰੀਲਸ ਦੇਖੀਆਂ ਨੇ ਜਿਵੇਂ, ਤੇ ਸਾਡੇ ਕੁਝ ਫੈਮਿਲੀ ਮੈਂਬਰਸ ਆਏ ਸੀਗੇ ਤੇ ਉਹਨਾਂ ਨੂੰ ਵੀ ਫਰਕ ਪਿਆ, ਤੇ ਫਿਰ ਅੱਜ ਉਹਨਾਂ ਨੂੰ ਪੁੱਛ ਕੇ ਇੱਥੇ ਅਸੀਂ ਆਏ ਹਾਂ ਤੇ ਉਹਨਾਂ ਨੂੰ ਵੀ ਇੱਕ ਝਾੜੇ ਨਾਲ ਇੱਥੇ ਆਰਾਮ ਆ ਗਿਆ। ਉਹਨਾਂ ਨੂੰ 2-3 ਸਾਲ ਤੋਂ ਪ੍ਰੋਬਲਮ ਸੀਗੀ, ਸੇਮ ਮੈਨੂੰ ਵੀ ਪ੍ਰੋਬਲਮ ਪਿਛਲੇ ਸਾਲ ਤੋਂ ਚੱਲ ਰਹੀ ਹੈ। ਦਵਾਈਆਂ ਵੀ ਲਈਆਂ, ਅਸਰ ਨਹੀਂ ਕਰ ਰਿਹਾ, ਮਤਲਬ ਜਿੰਨੀ ਦੇਰ ਦਵਾਈ ਖਾਓ ਠੀਕ ਹੈ, ਉਸ ਤੋਂ ਬਾਅਦ ਫਿਰ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਤੇ ਫਿਰ ਅੱਜ ਫਿਰ ਪੁੱਛ ਕੇ ਅਸੀਂ ਵੀ ਇਹਨਾਂ ਕੋਲ ਆਏ ਹਾਂ, ਪਹਿਲੀ ਵਾਰੀ ਝਾੜਾ ਕਰਾਇਆ ਜੀ।
ਜੀ, ਜੋ ਪਰਿਵਾਰਕ ਸਦੱਸਿਆ ਤੁਸੀਂ ਦੱਸ ਰਹੇ ਹੋ ਕਿ ਪਹਿਲਾਂ ਆਏ ਸੀ, ਪੂਰੇ ਤਰੀਕੇ ਨਾਲ ਠੀਕ ਹੈ, ਫਰਕ ਹੈ ਉਹਨਾਂ ਨੂੰ?
ਹਾਂਜੀ ਹਾਂਜੀ, ਠੀਕ ਹੈ ਜੀ ਉਹ ਬਿਲਕੁਲ।
ਜੀ, ਹੁਣ ਮੈਡੀਕਲ ਦਵਾਈ ਨਹੀਂ ਖਾ ਰਹੇ?
ਨਹੀਂ ਜੀ ਨਹੀਂ, ਬਿਲਕੁਲ ਨਹੀਂ।
ਜੀ, ਸੋ ਇਹ ਦਾਅਵਾ ਕੀਤਾ ਜਾ ਰਿਹਾ ਇੱਥੇ ਕਿ ਇੱਕ ਝਾੜੇ 'ਚ ਫਰਕ ਪੈ ਜਾਂਦਾ ਹੈ। ਤੁਹਾਡਾ ਵਿਸ਼ਵਾਸ ਹੈ ਇੱਥੇ ਫਿਰ?
ਬਿਲਕੁਲ ਸਰ, ਵਿਸ਼ਵਾਸ ਹੈ ਤਾਂ ਹੀ ਆਏ ਹਾਂ ਜੀ। ਹਾਂ, ਬਿਲਕੁਲ ਠੀਕ ਹੋ, ਦੇਖਦੇ ਹਾਂ ਹੁਣ ਅਸੀਂ ਵੀ ਝਾੜਾ ਕਰਾਇਆ, ਫਰਕ ਪੈਣਾ ਚਾਹੀਦਾ ਜੀ।
ਜੀ ਜੀ ਜੀ। ਦਿੱਕਤ ਤੁਹਾਨੂੰ ਲੰਬੇ ਸਮੇਂ ਤੋਂ ਚੱਲਦੀ ਆ ਰਹੀ, ਦਵਾਈਆਂ ਦੇ ਨਾਲ ਕਿੰਨਾ ਕੁ ਅਸਰ ਪੈਂਦਾ ਹੈ?
ਭਾਜੀ ਦਿੱਕਤ ਮੈਨੂੰ ਵੀ ਪਿਛਲੇ 3-4 ਸਾਲ ਤੋਂ ਹੈ, ਗਰਮੀਆਂ 'ਚ ਮੈਨੂੰ ਦਿੱਕਤ ਹੁੰਦੀ ਹੈ, ਅਦਰਵਾਈਜ਼ ਸਰਦੀਆਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ। ਮੈਡੀਸਿਨ ਖਾਂਦੇ ਹਾਂ, ਠੀਕ ਹੋ ਜਾਂਦਾ ਹੈ। ਪਿਛਲੇ ਸਾਲ ਦੁਬਾਰਾ ਸ਼ੁਰੂ, ਮਤਲਬ ਇੱਕ ਸਾਲ ਪਹਿਲਾਂ ਠੀਕ ਹੋ ਗਈ ਸੀ, ਫਿਰ ਦੁਬਾਰਾ ਪਿਛਲੇ ਸਾਲ ਤੋਂ ਸ਼ੁਰੂ ਹੋਈ ਹੈ, ਫਿਰ ਇਸ ਸਾਲ ਹੁਣ ਇਹਨਾਂ ਕੋਲ ਝਾੜਾ ਕਰਵਾਇਆ ਤੇ ਹੋਪ ਸੋ ਅਸੀਂ ਵੀ ਠੀਕ ਹੋ ਜਾਵਾਂਗੇ, ਦੇਖਦੇ ਹਾਂ।
ਜੀ, ਸੋ ਬਿਲਕੁਲ ਦੂਰੋਂ ਦੂਰੋਂ ਆਉਂਦੇ ਨੇ, ਲੁਧਿਆਣਾ ਦੇ ਵਿੱਚੋਂ ਆ ਰਹੇ ਨੇ। ਪਿੱਛੇ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚਿਆਂ ਨੂੰ ਵੀ ਜੋ ਕਿ ਲਿਜਾਇਆ ਜਾਂਦਾ ਵਾ, ਕਿਉਂਕਿ ਦਿੱਕਤ ਹੈ ਜੋ ਮੈਡੀਕਲ ਦਵਾਈਆਂ ਨਾਲ ਵੀ ਜੇ ਨਹੀਂ ਸਹੀ ਹੁੰਦੀ ਤਾਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਜੋ ਇਹ ਅੱਕ ਦੀ ਕੋੜੇ ਅੱਕ ਦੀ ਜੋ ਇਹ ਟਾਹਣੀ ਹੈ, ਇਸ ਦੇ ਨਾਲ ਹੱਥ ਹੌਲਾ ਕੀਤਾ ਜਾਂਦਾ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਨਹੀਂ, ਆਪਣਾ ਇੱਧਰੋਂ ਆਏ ਜੀ, ਜੈਨ ਮੰਦਰ ਤੋਂ।
ਜੀ, ਤੇ ਝਾੜਾ ਅੱਜ ਕਰਵਾਉਣ ਪਹਿਲੀ ਵਾਰੀ ਆਏ ਹੋ?
ਫਸਟ ਟਾਈਮ ਇਹ ਜਲੰਧਰੋਂ ਆਏ ਨੇ ਕੁੜੀਆਂ ਨੂੰ ਲੈ ਕੇ।
ਜੀ, ਇਹ ਤੁਹਾਡੇ ਰਿਲੇਟਿਵਸ?
ਇਹ ਮੇਰੇ ਆਪਣਾ ਦੋਹਤੀ ਲੱਗਦੀ ਜੀ।
ਅੱਛਾ, ਤੁਹਾਡੇ ਦੋਹਤੀ ਨੇ। ਤੇ ਕਿਵੇਂ ਪਤਾ ਚੱਲਿਆ ਇਸ ਜਗ੍ਹਾ ਦੇ ਬਾਰੇ?
ਪਹਿਲੇ ਘਰ ਦੇ ਕਰਵਾ ਕੇ ਜਾਂਦੇ ਸੀਗੇ ਜੀ।
ਅਸਰ ਹੈ, ਵਧੀਆ ਅਸਰ ਹੋਇਆ?
ਹਾਂਜੀ ਹਾਂਜੀ।
ਜੀ।
ਪਿਆ ਪਹਿਲੇ ਫਰਕ, ਤਾਂ ਹੀ ਮਿਲਾਇਆ ਜੀ।
ਜੀ ਜੀ ਜੀ।
ਸਪੈਸ਼ਲ ਉਹਨੂੰ ਬੁਲਵਾਇਆ ਜਲੰਧਰੋਂ, ਬੁਲਵਾ ਕੇ ਤੇ ਕਰਵਾਇਆ ਜੀ।
ਤੇ ਕਿਵੇਂ ਮਤਲਬ ਇੱਥੇ ਲੱਗਦਾ ਹੈ, ਲੋਕ ਇੱਥੇ ਦੂਰੋਂ ਦੂਰੋਂ ਆਉਂਦੇ ਨੇ, ਗੱਲ ਕੀਤੀ ਅਸੀਂ ਹੋਰ ਵੀ ਕਾਫੀ ਆਏ, ਤੁਸੀਂ ਵੀ ਕਹਿ ਰਹੇ ਹੋ ਕਿ ਪਹਿਲਾਂ ਵੀ ਇੱਥੋਂ ਝਾੜਾ ਕਰਵਾਇਆ?
ਜਾਂਦੇ ਰਹੇ, ਪਹਿਲੇ ਕਰਵਾ ਕੇ ਜਾਂਦੇ ਰਹੇ ਆ, ਫਰਕ ਪੈ ਜਾਂਦਾ ਸੀਗਾ ਤੇ ਤਾਂ ਹੀ ਇਹਨਾਂ ਨੂੰ ਬੁਲਾ ਕੇ ਕਰਵਾ ਦੇ।
ਤੇ ਇਹ ਦਿੱਕਤ ਕਿੰਨੇ ਕੁ ਸਮੇਂ ਦੇ ਵਿੱਚ ਠੀਕ ਹੋ ਜਾਂਦੀ ਹੈ?
ਜਲਦੀ ਠੀਕ ਹੋ ਜਾਂਦਾ।
ਜਲਦੀ ਫਰਕ ਪੈ ਜਾਂਦਾ। ਜੀ ਜੀ ਜੀ। ਸੋ ਬਿਲਕੁਲ ਜੋ ਬੱਚੇ ਹੋਣ, ਬਜ਼ੁਰਗ ਹੋਣ, ਵੱਡੇ ਹੋਣ, ਇਸ ਦਿੱਕਤ ਨੂੰ ਸਹੀ ਕੀਤਾ ਜਾ ਰਿਹਾ ਹੈ। ਤਸਵੀਰਾਂ ਲੁਧਿਆਣਾ ਦੇ ਮਾਣਕਵਾਲ ਪਿੰਡ ਦੀਆਂ ਨੇ। ਹੋਰ ਵੀ ਲੋਕ ਆ ਰਹੇ ਨੇ, ਹੱਥ ਦੇ ਵਿੱਚ ਕੋੜੇ ਅੱਕ ਦੀ ਟਾਹਣੀ ਹੁੰਦੀ ਹੈ, ਕੋਈ ਦਿੱਕਤ ਜੇਕਰ ਕਿਸੇ ਨੂੰ ਫੋੜੇ ਫਿੰਸੀ ਹੁੰਦੀ ਹੈ ਤੇ ਇੱਥੇ ਠੀਕ ਕਰ ਦਿੱਤੀ ਜਾਂਦੀ ਹੈ। ਸੋ ਬਿਲਕੁਲ ਪ੍ਰਸ਼ਾਦ ਹੈ ਜੋ ਪ੍ਰਸ਼ਾਦ ਦਿੱਤਾ ਜਾਂਦਾ ਹੈ ਔਰ ਪ੍ਰਸ਼ਾਦ ਵੀ ਜ਼ਰੂਰ ਜੋ ਹਰ ਕਿਸੇ ਨੂੰ ਇੱਥੇ ਦਿੱਤਾ ਜਾਂਦਾ ਵਾ। ਸੋ ਇਹ ਤਸਵੀਰਾਂ ਨੇ ਜੋ ਕਿ ਲੁਧਿਆਣਾ ਦੇ ਮਾਣਕਵਾਲ ਪਿੰਡ ਦੀਆਂ। ਜਿਹੜੇ ਲੋਕ ਆਉਂਦੇ ਨੇ ਇੱਥੇ ਪ੍ਰਸ਼ਾਦ ਲੈ ਕੇ ਆਉਂਦੇ ਨੇ, ਉਹੀ ਪ੍ਰਸ਼ਾਦ ਅੱਗੇ ਦਿੱਤਾ ਜਾਂਦਾ ਵਾ। ਔਰ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਟੌਫੀਆਂ ਦਾ ਪੈਕਟ ਹੈ ਸਿਰਫ, ਵੀ ਜ਼ਿਆਦਾ ਪੈਸੇ ਵੀ ਨਹੀਂ ਲੈਣੇ, ਕੁਛ ਨਹੀਂ। ਸੋ ਬਿਲਕੁਲ ਪਿੰਡ ਦੇ ਜੋ ਬਜ਼ੁਰਗ ਨੇ ਇੱਥੇ ਉਹ ਜੋ ਸੇਵਾ ਕਰਨ ਨਿਭਾਉਂਦੇ ਨੇ। ਗੱਲਬਾਤ ਕਰਦੇ ਹਾਂ ਜੋ ਆਏ ਨੇ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਪਟਿਆਲੇ ਤੋਂ ਭਾਈ।
ਪਟਿਆਲੇ ਤੋਂ ਸਪੈਸ਼ਲ ਹੱਥ ਹੌਲਾ ਕਰਾਉਣ?
ਹਾਂਜੀ, ਵੀਡੀਓ ਦੇਖੀ ਸੀ ਜੀ ਇਹਨਾਂ ਦੀ ਫੇਸਬੁੱਕ ਤੇ ਜੀ, ਤੇ ਫਿਰ ਪਟਿਆਲੇ ਤੋਂ ਇਹ ਆਏ ਜੀ। ਹਾਂਜੀ।
ਜੀ, ਕਿੰਨੇ ਕੁ ਸਮੇਂ ਤੋਂ ਦਿੱਕਤ ਸੀਗੀ?
ਇਹ ਤਾਂ ਜੀ ਇਹਨਾਂ ਦਾ ਭਾਈ ਹੈ ਜੀ, ਇਹਨੂੰ ਪੁੱਛ ਲਓ ਜੀ, ਇਹ ਨਾਲ ਆਏ।
ਕਾਫੀ ਟਾਈਮ ਹੋ ਗਿਆ ਭਾਈ, ਦਿੱਕਤ ਹੈਗੀ ਤੇ ਬਾਬਾ ਜੀ ਦੇ ਇੱਥੇ ਝਾੜਾ ਲੱਗਦਾ, ਜਿਸ ਕਰਕੇ ਇੱਥੇ ਆਏ। ਤਾਂ ਇਹਨੂੰ ਦਿੱਕਤ ਸੀਗੀ।
ਦਵਾਈਆਂ ਵਗੈਰਾ ਜਿੱਦਾਂ ਖਾਈਆਂ ਮੈਡੀਕਲ?
ਹਾਂਜੀ, ਬਹੁਤ ਖਾਈਆਂ ਜੀ। ਘੱਟ ਤੋਂ ਘੱਟ ਵੀ ਲੱਖ 1.5 ਲੱਖ ਰੁਪਏ ਦਾ ਖਰਚਾ ਹੋ ਗਿਆ, ਪਰ ਠੀਕ ਨਹੀਂ ਹੋ ਰਿਹਾ। ਹੁਣ ਬਾਬਾ ਜੀ ਦੇ ਕੋਲ ਲੈ ਆਏ ਇਸ ਕਰਕੇ।
ਲੱਗਦਾ ਹੈ ਕਿ ਅਸਰ ਇੱਥੇ?
ਹਾਂਜੀ, ਬਿਲਕੁਲ ਹੋਏਗਾ।
ਸੋ ਪ੍ਰਸ਼ਾਦ ਕਹਿੰਦੇ ਬਹੁਤ ਥੋੜਾ ਪ੍ਰਸ਼ਾਦ, ਜ਼ਿਆਦਾ ਪੈਸੇ ਵੀ ਨਹੀਂ ਲੱਗਣੇ।
ਬਾਬਾ ਜੀ ਇਹਨਾਂ ਦੀ ਮਿਹਰ ਹੈ ਮਾਰੇ, ਹੋਰ ਕੁਝ ਵੀ ਨਹੀਂ।
ਜੀ, ਕਾਹਦਾ ਪ੍ਰਸ਼ਾਦ ਲੈ ਕੇ ਆਏ ਹੋ?
ਆਹ ਟੋਫੀਆਂ ਦਾ ਪ੍ਰਸ਼ਾਦ ਲੈ।
ਜੀ, ਤੇ ਹੁਣ ਤੁਸੀਂ ਵਿਸ਼ਵਾਸ ਰੱਖ ਕੇ ਆਏ ਹੋ ਕਿ ਠੀਕ ਹੋ
ਵਿਸ਼ਵਾਸ, ਹਾਂ, ਵਿਸ਼ਵਾਸ ਹੈਗਾ ਤਾਂ ਹੀ ਆਏ ਭਾਜੀ ਇੰਨੇ ਤੋਂ, ਪਟਿਆਲੇ ਤੋਂ ਇੱਥੇ ਤੱਕ ਆਏ।
ਗੱਲਬਾਤ ਕਰਦੇ ਆ। ਪਟਿਆਲੇ ਤੋਂ ਤੁਸੀਂ ਆਏ ਹੋ, ਕਿੰਨੀ ਕੁ ਦੇਰ ਤੋਂ ਦਿੱਕਤ ਹੈ ਤੁਹਾਨੂੰ?
3-4 ਸਾਲ ਤੋਂ ਹੈਗੀ ਸਰ।
ਜੀ।
ਹਾਂਜੀ।
ਤੇ ਹੁਣ ਦਵਾਈਆਂ ਦਵਾਈਆਂ ਖਾਧੀਆਂ, ਫਰਕ ਨਹੀਂ ਪਿਆ?
ਫਰਕ ਨਹੀਂ ਪਿਆ, ਤਾਂ ਹੀ ਆਇਆ ਸਰ। ਵੀਡੀਓਜ਼ ਦੇਖ ਕੇ ਆਇਆ ਇਹਨਾਂ ਦੀਆਂ, ਫਰਕ ਪਏਗਾ ਹੁਣ ਤਾਂ ਹੀ ਆਇਆ ਉਰੇ। ਹਾਂਜੀ।
ਵੀਡੀਓਜ਼ ਵਗੈਰਾ ਤੁਸੀਂ ਸੋਸ਼ਲ ਮੀਡੀਆ ਤੇ ਦੇਖੀਆਂ ਸਰ?
ਹਾਂਜੀ ਸਰ।
ਜੀ, ਸੋ ਬਿਲਕੁਲ ਵੱਖ-ਵੱਖ ਸ਼ਹਿਰਾਂ ਤੋਂ Punjab ਦੇ ਲੋਕ ਆਉਂਦੇ ਨੇ, ਲੁਧਿਆਣੇ ਤੋਂ ਲੋਕ ਆ ਰਹੇ ਨੇ ਇੱਥੇ ਮਾਣਕਵਾਲ ਪਿੰਡ ਦੇ ਵਿੱਚ ਜੋ ਇਹ ਜੋ ਹੱਥ ਹੌਲਾ ਕੀਤਾ ਜਾਂਦਾ ਵਾ। ਤਸਵੀਰਾਂ ਇੱਕ ਵਾਰ ਦੁਬਾਰਾ ਦੇਖ ਸਕਦੇ ਹੋ। ਹੱਥ ਹੌਲਾ ਜੋ ਇਹ ਟਾਹਣੀਆਂ ਨੇ, ਜੋ ਕੋੜੇ ਅੱਕ ਦੀਆਂ ਟਾਹਣੀਆਂ ਨੇ, ਕੋੜੇ ਅੱਕ ਦੀਆਂ ਟਾਹਣੀਆਂ ਨੇ, ਹੱਥ ਹੌਲਾ ਕਰਕੇ ਟਾਹਣੀਆਂ ਨੂੰ ਇੱਥੇ ਜੋ ਸੁੱਟ ਦਿੱਤਾ ਜਾਂਦਾ ਵਾ। ਔਰ ਜਿਵੇਂ ਜਿਵੇਂ ਇਸ ਦੂਸਰੇ ਪਾਸੇ ਦੇਖ ਸਕਦੇ ਹੋ ਕਿ ਟਾਹਣੀਆਂ ਕਿੰਨੀਆਂ ਕੁ ਨੇ। ਇਸ ਪਾਸੇ ਦੇਖੋ ਜੇ ਤਾਂ ਟਾਹਣੀਆਂ ਦਾ ਢੇਰ ਲੱਗਿਆ ਹੋਇਆ ਵਾ। ਇਹ ਟਾਹਣੀਆਂ ਇੱਥੇ ਪਈਆਂ ਰਹਿੰਦੀਆਂ ਨੇ ਤੇ ਹੌਲੀ ਹੌਲੀ ਸੁੱਕਦੀਆਂ ਰਹਿੰਦੀਆਂ ਨੇ। ਜਿਵੇਂ ਜਿਵੇਂ ਕਹਿੰਦੇ ਨੇ ਕਿ ਟਾਹਣੀ ਸੁੱਕਦੀ ਜਾਂਦੀ ਹੈ, ਉਸੇ ਤਰੀਕੇ ਦੇ ਨਾਲ ਜੋ ਫੋੜੇ ਫਿੰਸੀ ਨੇ ਉਹ ਝੜਦੇ ਰਹਿੰਦੇ ਨੇ। ਜਿਵੇਂ ਜਿਵੇਂ ਟਾਹਣੀ ਸੁੱਕਦੀਆਂ, ਸੁੱਕੀਆਂ ਹੋਈਆਂ ਟਾਹਣੀਆਂ ਵੀ ਪਈਆਂ ਵਾ। ਸੋ ਇਹ ਤਸਵੀਰਾਂ ਲੁਧਿਆਣਾ ਦੇ ਮਾਣਕਵਾਲ ਪਿੰਡ ਦੀਆਂ ਨੇ। ਦੇਖ ਸਕਦੇ ਹੋ ਕਿ ਗੇਟ ਦੇ ਉੱਤੇ ਜੋ ਤਰੀਕ ਲਿਖੀ ਹੋਈ ਹੈ, ਸੰਨ ਜੋ ਕਿ 1705, ਪਿੰਡ ਮਾਣਕਵਾਲ। ਲੰਬੇ ਸਮੇਂ ਤੋਂ, ਯਾਨੀ ਕਿ ਲਗਭਗ ਜੇ ਗੱਲ ਕੀਤੀ ਜਾਵੇ ਤਾਂ ਕਿੰਨਾ ਸਮਾਂ ਹੋ ਗਿਆ ਵੈ ਜੋ ਇਹ ਚੱਲਦਾ ਆ ਰਿਹਾ ਵੈ ਔਰ ਕਈ ਸੌ ਸਾਲਾਂ ਤੋਂ ਇਹ ਝਾੜਾ ਇੱਥੇ ਕੀਤਾ ਜਾ ਰਿਹਾ ਵੈ। ਲਗਾਤਾਰ ਲੋਕ ਇੱਥੇ ਆਉਂਦੇ ਰਹਿੰਦੇ ਨੇ ਔਰ ਜੋ ਝਾੜਾ ਵੈ ਇੱਥੇ ਹੁੰਦਾ ਰਹਿੰਦਾ ਵਾ। ਦੇਖ ਸਕਦੇ ਹੋ ਕਿ ਨੌਜਵਾਨ ਆਏ ਨੇ ਜੋ ਹੱਥ ਦੇ ਵਿੱਚ ਉਸੇ ਤਰੀਕੇ ਦੇ ਨਾਲ ਜੋ ਕੋੜੇ ਅੱਕ ਦੀ ਟਾਹਣੀ ਹੈ ਔਰ ਝਾੜਾ ਕਰਵਾ ਰਹੇ ਪਏ ਨੇ। ਔਰ ਇਹ ਜੋ ਹੱਥ ਹੌਲਾ ਹੁੰਦਾ ਵੈ, ਇਸ ਦੇ ਵਿੱਚ ਪ੍ਰਸ਼ਾਦ ਹੈ ਜੋ ਥੋੜ੍ਹਾ ਹੀ ਪ੍ਰਸ਼ਾਦ ਲੱਗਦਾ ਵੈ। ਪ੍ਰਸ਼ਾਦ ਦੇ ਵਿੱਚ ਜੋ ਕੁਛ ਵੀ ਮਿੱਠਾ ਲੈ ਕੇ ਆਉਣਾ ਵੈ ਤੁਸੀਂ 40, 50, 60 ਰੁਪਏ ਦਾ ਤੋਂ ਜੋ ਪ੍ਰਸ਼ਾਦ ਲੈ ਕੇ ਆਉਣਾ ਹੈ ਮਿੱਠੇ ਦਾ, ਔਰ ਮਿੱਠੇ ਦੇ ਪ੍ਰਸ਼ਾਦ ਦੇ ਨਾਲ ਸਿਰਫ ਇੱਕ ਆਪਣੇ ਨਾਲ ਤੁਸੀਂ ਕੋੜੇ ਅੱਕ ਦੀ ਇਹ ਟਾਹਣੀ ਲੈ ਕੇ ਆਉਣੀ ਹੈ ਅਤੇ ਵਾਪਸੀ ਵੇਲੇ ਜੋ ਪ੍ਰਸ਼ਾਦ ਆਉਂਦਾ ਵਾ ਉਹੀ ਪ੍ਰਸ਼ਾਦ ਭੇਜ ਦਿੰਦੇ ਨੇ। ਸੋ ਇਹ ਪਿੰਡ ਦੇ ਵਿੱਚ ਸਿਰਫ ਇੱਕ ਜੋ ਗੋਤ ਹੈ ਉਹਨਾਂ ਨੂੰ ਬਖਸ਼ ਵੈ।
ਇਹ ਵੰਡਣਾ ਨਹੀਂ, ਖਾਣਾ ਤੁਸੀਂ।
ਸੋ ਬਿਲਕੁਲ ਜੋ ਇਹ ਪ੍ਰਸ਼ਾਦ ਹੈ ਜੋ ਜੀ, ਸੋ ਇਹ ਲੁਧਿਆਣੇ ਦੀਆਂ ਤਸਵੀਰਾਂ ਵੈ ਜੋ ਕਿ ਪਿੰਡ ਮਾਣਕਵਾਲ ਦੀਆਂ ਨੇ। ਇਸ ਪਿੰਡ ਦੇ ਵਿੱਚ ਜੋ ਇਹ ਬਖਸ਼ ਵੈ ਹੱਥ ਥੋਲਾ ਕੀਤਾ ਜਾਂਦਾ ਵੈ ਔਰ ਇਹ ਜੋ ਹੱਥ ਥੋਲਾ ਵੈ ਫੋੜੇ ਫਿੰਸੀਆਂ ਦੇ ਕੀਤਾ ਜਾਂਦਾ ਵੈ, ਕਾਫੀ ਰਾਹਤ ਮਿਲਦੀ ਹੈ ਲੋਕਾਂ ਨੂੰ। ਸੋ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਇੱਥੇ ਇੱਕ ਵਾਰੀ 'ਚ ਹੀ ਆਰਾਮ ਆ ਜਾਂਦਾ ਵੈ। ਲੰਬੇ ਸਮੇਂ ਤੋਂ ਜੇਕਰ ਦਿੱਕਤ ਹੈ ਤਾਂ ਦੋ ਜਾਂ ਤਿੰਨ ਵਾਰੀ ਆਉਣਾ ਪੈਂਦਾ ਵੈ, ਪਰ ਜਲਦ ਹੀ ਰਾਹਤ ਮਿਲ ਜਾਂਦੀ ਹੈ। ਸਮਾਂ ਦੱਸ ਦਿੰਦੇ ਹਾਂ ਇੱਕ ਵਾਰ, ਸ਼ਨੀਵਾਰ ਅਤੇ ਐਤਵਾਰ ਨੂੰ ਇਹ ਹੱਥ ਥੋਲਾ ਕੀਤਾ ਜਾਂਦਾ ਵੈ ਔਰ ਸਮਾਂ ਵੈ ਜੋ ਸਵੇਰੇ ਸੂਰਜ ਚੜ੍ਹਦੇ ਸ਼ੁਰੂਆਤ ਹੋ ਜਾਂਦੀ ਵੈ ਅਤੇ ਸ਼ਾਮ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਜੋ ਕਿ ਝਾੜਾ ਕੀਤਾ ਜਾਂਦਾ ਵਾ। ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਵਿਦੇਸ਼ਾਂ ਤੋਂ ਵੀ ਆਉਂਦੇ ਨੇ ਹੱਥ ਹੌਲਾ ਕਰਵਾਉਣ ਦੇ ਲਈ। ਸੋ ਬਿਲਕੁਲ ਲੋਕੇਸ਼ਨ ਹੈ ਲੁਧਿਆਣਾ ਦੇ ਮਾਣਕਵਾਲ ਪਿੰਡ ਦੇ ਵਿੱਚ, ਪਿੰਡ ਦੇ ਬਿਲਕੁਲ ਵਿੱਚ ਜੋ ਕਿ ਬਜ਼ੁਰਗ ਬੈਠੇ ਨੇ ਔਰ ਬਜ਼ੁਰਗਾਂ ਦੇ ਵੱਲੋਂ ਇਹ ਸੇਵਾ ਇੱਥੇ ਕੀਤੀ ਜਾ ਰਹੀ ਹੈ।